ਖੇਤੀ ਕਾਨੂੰਨਾਂ ਦੇ ਖਿਲਾਫ ਦਿੱਲੀ ਵਿਖੇ ਲੜੀਵਾਰ ਜਿਹੜਾ ਅੰਦੋਲਨ ਚੱਲ ਰਿਹਾ ਹੈ, ਉਸ ਦੇ ਭਾਵੇਂ ਕਈ ਤਿੱਖੇ ਰੂਪ ਦੇਖਣ ਨੂੰ ਮਿਲ ਰਹੇ ਨੇ, ਗੱਲਬਾਤ ਵੀ ਕੇਂਦਰ ਦੀ ਕਿਸਾਨਾਂ ਦੇ ਨਾਲ ਜਾਰੀ ਹੈ, ਪਰ ਜੰਡਿਆਲਾ ਗੁਰੂ ਟੋਲ ਟੈਕਸ ਦੇ ਉੱਪਰ ਜਿਹੜੇ ਕਿਸਾਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਲੜੀਵਾਰ, ਉਸ ਦੇ ਵਿੱਚ ਅੱਜ ਜਿਹੜੇ ਬੱਚੇ ਨੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਕਿਸਾਨਾਂ ਕਿਸਾਨ ਪਰਿਵਾਰਾਂ ਦੇ ਛੇ ਬੱਚੇ ਜਿਹੜੇ ਨੇ ਉਹ ਅੱਜ ਸਵੇਰ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਸਵੇਰ ਅੱਠ ਵਜੇ ਤੋਂ ਇੱਥੇ ਜਿਹੜੀ ਅਰਦਾਸ ਤੇ ਲਗਾਤਾਰ ਪਾਠ ਕਰ ਰਹੇ ਨੇ। ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਆ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਜਾਂਦੀ ਹੈ, ਪਰ ਕਿਸਾਨ ਸੰਘਰਸ਼ ਕਮੇਟੀ ਲਗਾਤਾਰ ਜਿਹੜੀ ਕਾਰਪੋਰੇਟ ਅਦਾਰਿਆਂ ਦਾ ਵਿਰੋਧ ਕਰਦੀ ਸੀ, ਉਹਨਾਂ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜਾ ਇਹ ਸਟੈਂਡ ਲਿਆ ਗਿਆ ਸੀ, ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਕੀਤੀ ਗਈ ਸੀ। ਤਾਂ ਅਜਿਹੇ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੀ ਕਿਸਾਨ ਸੰਘਰਸ਼ ਕਮੇਟੀ ਹੈ, ਇਸ ਦੇ ਆਗੂ ਪਹਿਲੇ ਦਿਨ ਭੁੱਖ ਹੜਤਾਲ ਤੇ ਬੈਠੇ ਸਨ, ਤਾਂ ਹੁਣ ਜਿਹੜੇ ਲੜੀਵਾਰ ਤੇ ਇਸ ਦੇ ਵਿੱਚ ਇਹ ਕਿਸਾਨ ਪਰਿਵਾਰਾਂ ਦੇ ਬੱਚੇ ਨੇ। ਆਗੂਆਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ, ਨਵਾਂ ਸਾਲ ਜਿਹੜਾ ਹੈ ਉਹ ਕਿਵੇਂ ਮਨਾਇਆ ਜਾਏਗਾ, ਉਸ ਦਿਨ ਕਿਸ ਤਰ੍ਹਾਂ ਦੇ ਐਜੀਟੇਸ਼ਨ ਹੋਣਗੇ। ਤਾਂ ਅਜਿਹੇ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਧਾਨ ਨੇ, ਜਿਹੜੇ ਬੱਚੇ ਬੈਠੇ ਨੇ ਭੁੱਖ ਹੜਤਾਲ ਤੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਾਰਿਆਂ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਦਿਲਰਾਜ ਜੀ।
ਜੀ, ਤੁਸੀਂ ਅੱਜ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿੰਨਾ ਤੱਕ ਮੋਦੀ ਸਾਡੇ ਮਤਲਬ ਬਿੱਲ ਰੱਦ ਨਹੀਂ ਕਰਦਾ, ਓਨਾ ਤੱਕ ਅਸੀਂ ਭੁੱਖ ਹੜਤਾਲ 'ਤੇ ਹੀ ਬੈਠੇ ਰਹਾਂਗੇ।
ਭੁੱਖ ਹੜਤਾਲ ਤੇ ਇਸ ਤਰ੍ਹਾਂ ਲੜੀਵਾਰ ਭੁੱਖ ਹੜਤਾਲ ਚੱਲਦੀ ਰਹੇਗੀ?
ਹਾਂਜੀ।
ਤੁਸੀਂ ਕਿਉਂ ਸਮਝਦੇ ਕਿ ਤੁਹਾਨੂੰ ਵੀ ਸਹਿਯੋਗ ਦੇਣਾ ਚਾਹੀਦਾ?
ਕਿਉਂਕਿ ਅਸੀਂ ਕਿਸਾਨ ਹਾਂ ਤੇ ਇਸ ਕਰਕੇ।
ਉਹ ਭੁੱਖ ਹੜਤਾਲ ਤੇ ਜਿਹੜੇ ਹੋਰ ਵੀ ਬਾਕੀ ਵੀ ਬੈਠੇ ਨੇ ਬੱਚੇ, ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੋਬਿੰਦਪ੍ਰੀਤ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗੋਬਿੰਦ ਜੀ, ਅੱਜ ਭੁੱਖ ਹੜਤਾਲ ਤੇ ਕਿਉਂ ਬੈਠੇ ਹੋ?
ਕਿਉਂਕਿ ਜਿਹੜੇ ਮੋਦੀ ਸਰਕਾਰ ਤਿੰਨ ਬਿੱਲ ਲਾਗੂ ਕਰ ਰਹੀ ਆ, ਇਹ ਕਿਸਾਨਾਂ ਲਈ ਬਹੁਤ ਖਤਰਨਾਕ ਆ, ਕਿ ਇਹਦਾ ਵਿਰੋਧ ਕਰਨਾ ਚਾਹੀਦਾ ਸਾਨੂੰ, ਇਸ ਕਰਕੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ।
ਸਾਥ ਦੇ ਰਹੇ ਹੋ ਆਪਣੇ ਬਜ਼ੁਰਗਾਂ ਦਾ?
ਹਾਂਜੀ, ਸਾਥ ਦੇ ਰਹੇ ਜੀ।
ਇਸ ਗੱਲ ਦਾ ਅਹਿਸਾਸ ਹੈ ਕਿ ਨੌਜਵਾਨ ਆਉਣ ਵਾਲੀ ਪੀੜ੍ਹੀ ਲਈ ਲੜ ਰਹੇ ਨੇ ਕਿਸਾਨ?
ਹਾਂਜੀ, ਇਸ ਗੱਲ ਦਾ ਅਹਿਸਾਸ ਹੈ ਸਾਨੂੰ ਕਿ ਸਾਡੇ ਬਜ਼ੁਰਗ ਜਿਹੜੇ ਉਹ ਇਸ ਸੰਘਰਸ਼ ਨਾਲ ਲੜ ਰਹੇ ਆ ਤੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਰਿਆਂ ਦੇ ਸਾਥ ਨਾਲ ਹੀ ਇਹ ਸੰਘਰਸ਼ ਜਿਹੜਾ ਸਫਲ ਹੋਣਾ ਵਾ। ਇਸ ਇਸ ਕਰਕੇ ਅਸੀਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਵੈਸੇ ਤੁਸੀਂ?
ਮੈਂ ਪਲੱਸ ਵਨ ਪੜ੍ਹਦਾ।
ਪਲੱਸ ਵਨ ਪੜ੍ਹਦੇ ਹੋ। ਤਾਂ ਇਹ ਜਿਹੜੇ ਬੱਚੇ ਨੇ ਇਹ ਸਾਰੇ ਅੱਜ ਇੱਥੇ ਭੁੱਖ ਹੜਤਾਲ ਤੇ ਬੈਠੇ ਨੇ, ਕਿਉਂਕਿ ਆਗੂ ਸਾਹਿਬਾਨ ਜਿਹੜੇ ਸੀ ਇਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਤਾਂ ਪਰ ਭਾਵੇਂ ਕਿ ਇਹ ਡਿਸਾਈਡ ਨਹੀਂ ਸੀ ਹੋਇਆ, ਪਰ ਅੱਜ ਜਿਹੜਾ ਇਸ ਦੇ ਵਿੱਚ ਬੱਚਿਆਂ ਨੇ ਜਿਹੜਾ ਵੀ ਸਹਿਯੋਗ ਦਿੱਤਾ ਹੈ। ਤਾਂ ਗੱਲਬਾਤ ਜਾਰੀ ਕਰਾਂ। ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Tenth class.
ਕਿੰਨੀ ਏਜ ਹੈ ਤੁਹਾਡੀ?
ਮੇਰੀ ਏਜ ਸੋਲਾਂ ਸਾਲ।
ਸੋਲਾਂ ਸਾਲ। ਅੱਜ ਸਵੇਰ ਤੋਂ ਹੀ ਭੁੱਖ ਹੜਤਾਲ ਤੇ ਬੈਠੇ ਹੋ?
ਹਾਂਜੀ ਹਾਂਜੀ, ਸੁਬਾਹ ਦੇ।
ਕੀ ਕਹਿਣਾ ਚਾਹੁੰਦੇ ਹੋ, ਕੋਈ ਕਿਵੇਂ ਦਾ ਲੱਗ ਰਿਹਾ ਜਿਹੜਾ ਅੰਦੋਲਨ ਲਗਾਤਾਰ, ਕੀ ਜਾਣਦੇ ਅੰਦੋਲਨ ਬਾਰੇ?
ਜੇ ਮੋਦੀ ਸਾਡੇ ਬਿੱਲ ਆਪਣੇ ਵਾਪਸ ਨਹੀਂ ਲੈਂਦਾ ਤੇ ਅਸੀਂ ਲ- ਲਗਾਤਾਰ ਅਸੀਂ ਭੁੱਖ ਹੜਤਾਲ ਚਾਲੂ ਰੱਖਾਂਗੇ।
ਕਾਨੂੰਨ
ਜੇ ਫਿਰ ਵੀ ਨਹੀਂ ਮੰਨਦਾ ਤੇ ਅਸੀਂ ਆਪਣੇ ਪਰਿਵਾਰਾਂ ਨੂੰ ਵੀ ਨਾਲ ਲੈ ਕੇ ਆਵਾਂਗੇ।
ਆਪਣੇ ਪਰਿਵਾਰਾਂ ਨੂੰ, ਪਰਿਵਾਰਾਂ ਦੀ ਸਪੋਰਟ ਆ ਪੂਰੀ?
ਹਾਂਜੀ ਹਾਂਜੀ, ਪੂਰੀ।
ਚਲੋ, ਤਾਂ ਪਰਿਵਾਰਾਂ ਦੀ ਜਿਹੜੀ ਇਸ ਦੇ ਵਿੱਚ ਸਪੋਰਟ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਨਾਲ ਆ, ਕਿਉਂਕਿ ਸਾਡੇ ਲਈ ਲੜਾਈ ਲੜ ਰਹੇ ਨੇ। ਤਾਂ ਆਗੂਆਂ ਦੇ ਕੋਲੋਂ ਗੱਲ ਕਰ ਲੈਂਦੇ ਆ ਕਿ ਬੱਚਿਆਂ ਨੂੰ ਜਿਹੜੀ ਭੁੱਖ ਹੜਤਾਲ ਤੇ ਬਿਠਾਉਣ ਦੇ ਜਿਹੜਾ ਨਿਰਣਾ ਲਿਆ ਸੀਗਾ। ਦਵਿੰਦਰ ਜੀ ਪ੍ਰਧਾਨ ਨੇ ਜਿਹੜੇ, ਦਵਿੰਦਰ ਜੀ, ਕਿਉਂ ਅੱਜ ਬੱਚਿਆਂ ਦਾ ਫੈਸਲਾ, ਜਿਹੜੇ ਬੱਚੇ ਭੁੱਖ ਹੜਤਾਲ ਤੇ ਬੈਠੇ ਨੇ, ਕਿਉਂ ਫੈਸਲਾ ਲਿਆ?
ਵੇਖੋ ਜੀ, ਮੈਂ ਦਵਿੰਦਰ ਸਿੰਘ, ਕਿਸਾਨ ਸੰਘਰਸ਼ ਕਮੇਟੀ ਦਾ ਆਗੂ। ਇਹ ਬੱਚਿਆਂ ਦਾ ਫੈਸਲਾ ਅਸੀਂ ਨਹੀਂ ਲਿਆ ਜੀ, ਇਹ ਬੱਚਿਆਂ ਨੇ ਖੁਦ ਫੈਸਲਾ ਲਿਆ ਆ, ਕਿਉਂਕਿ ਬੱਚੇ ਆਂਦੇ ਆ ਵੀ ਇਹ ਜਿਹੜੇ ਕਾਨੂੰਨ ਵਾ ਮੋਦੀ ਸਰਕਾਰ ਨੇ ਲੈ ਕੇ ਆਏ ਜਾਂਦੇ, ਇਹ ਬੱਚੇ ਸਮਝ ਗਏ ਆ। ਬੱਚਿਆਂ ਬੱਚਿਆਂ ਨੂੰ ਜਨਾਨੀਆਂ ਤਾਂ ਹੀ ਪਤਾ ਵਾ ਵੀ ਮੋਦੀ ਦੀ ਜਿਹੜੀ ਨੀਤੀ ਆ ਕਿਸਾਨੀ ਨੂੰ ਮਾਰਨ ਵਾਲੀ ਆ, ਸਾਡੀਆਂ ਜ਼ਮੀਨਾਂ ਜਾ ਰਹੀਆਂ। ਬੱਚੇ ਆਪਣੇ ਆਪ ਬੈਠੇ ਆ, ਅਸੀਂ ਨਹੀਂ ਬਿਠਾਏ, ਕਿਉਂਕਿ ਅਸੀਂ ਇਹਨਾਂ ਨੂੰ ਆਖਿਆ ਤੁਸੀਂ ਬੱਚੇ ਜੇ, ਪਰ ਇਹ ਆਂਦੇ ਨਹੀਂ, ਅਸੀਂ ਜ਼ਰੂਰੀ ਅਸੀਂ ਬੈਠਣਾ ਹੀ ਬੈਠਣਾ, ਅਸੀਂ ਭੁੱਖ ਹੜਤਾਲ ਤੇ ਬੈਠਣਾ।
ਵੈਸੇ ਤਾਂ ਤੁਹਾਡੀ ਜਥੇਬੰਦੀ ਦੇ ਆਗੂ ਰੋਜ਼ ਭੁੱਖ ਹੜਤਾਲ ਤੇ ਬੈਠ ਰਹੇ ਆ।
ਬਿਲਕੁਲ ਜੀ, ਸਾਡੇ ਜਿਹੜੇ ਦਿੱਲੀ ਦੇ ਵਿੱਚ ਜਿਹੜੀ ਚੱਲ ਰਹੀ ਆ ਲੜੀਵਾਰ ਜਿਹੜੀ ਭੁੱਖ ਹੜਤਾਲ, ਸਾਡੀ ਜਥੇਬੰਦੀ ਦਾ ਜਦੋਂ ਵੀ ਉੱਥੇ ਟਰਨ ਆਉਂਦੀ ਆ, ਸਾਡੇ ਉੱਥੇ ਵੀ ਆਗੂ ਭੁੱਖ ਹੜਤਾਲ ਤੇ ਬੈਠੇ ਆ, ਲੇਕਿਨ ਇੱਥੇ ਵੀ ਅਸੀਂ ਫੈਸਲਾ ਕੀਤਾ ਸੀਗਾ ਵੀ ਭੁੱਖ ਹੜਤਾਲ ਰੱਖਣੀ ਆ। ਅੱਜ ਬੱਚੇ ਤੇ ਕੱਲ ਨੂੰ ਸਾਡੀਆਂ ਜਨਾਨੀਆਂ ਜਿਹੜੀਆਂ ਵਾ, ਅਸੀਂ ਲਿਸਟ ਬਣਾਈ ਜਿਹੜੀ ਉਹਨਾਂ ਨੂੰ ਪਿੱਛੇ ਕਰਕੇ ਕੱਲ ਨੂੰ ਸਾਡੀਆਂ ਭੈਣਾਂ ਭੁੱਖ ਹੜਤਾਲ ਤੇ ਬੈਠਣਗੀਆਂ ਇੱਥੇ। ਇਸ
ਕਿਵੇਂ ਦਾ ਲੱਗਦਾ ਇਸ ਤਰ੍ਹਾਂ ਜੇ ਬੱਚਿਆਂ ਨੂੰ ਭੁੱਖ ਹੜਤਾਲ ਤੇ ਬਿਠਾਉਣਾ? ਬੱਚੇ ਇਨਸਾਨ ਵੀ ਭੁੱਖ ਹੜਤਾਲ ਜੇ ਕਰਦਾ, ਚਲੋ ਚੌਵੀ ਘੰਟੇ ਤੁਸੀਂ ਜਿਵੇਂ ਸਾਰੇ ਆਗੂ ਨੂੰ ਰੱਖੀ ਸੀ ਉਹ ਤੇ ਜਰੀ ਜਾਂਦੀ, ਤੇ ਬੱਚੇ ਵੀ ਭੁੱਖ ਹੜਤਾਲ ਤੇ ਬੈਠੇ ਨੇ, ਇਹਨਾਂ ਦਾ ਮਨੋਬਲ ਤੇ ਇਹ ਪੂਰੇ ਕਾਇਮ ਨੇ, ਜੋਸ਼ ਹੈ ਇਹਨਾਂ ਦੇ ਵਿੱਚ। ਬਟ ਤੁਸੀਂ ਕੀ ਸੋਚਦੇ ਹੋ ਕਿ ਇਹ ਕਿਹ ਕਿਹੋ ਜਿਹੇ ਹਾਲਾਤ ਬਣੇ ਨੇ?
ਵੇਖੋ, ਇਹ ਇਹ ਹਾਲਾਤ ਜਿਹੜੇ ਆ, ਜਿਹੜਾ ਜਨ ਅੰਦੋਲਨ ਬਣ ਗਿਆ, ਲੋਕਾਂ 'ਚ ਜਾਗ੍ਰਿਤੀ ਆ ਗਈ ਇਹਦੀ ਇਹਦੀ ਬਹੁਤ ਵਧੀਆ। ਪਰ ਮੋਦੀ ਸਰਕਾਰ ਦਾ ਇੱਕ ਬੰਨੇ ਧੰਨਵਾਦ ਕਰਦੇ ਆ ਜਿਹਨੇ ਬੱਚੇ ਔਰ ਜਨਾਨੀਆਂ ਔਰ ਬਜ਼ੁਰਗ ਤੇ ਜਿਹੜੇ ਨੌਜਵਾਨ ਆ ਉਹ ਸਾਰੇ ਇੱਕ ਮੰਚ ਤੇ ਇਕੱਠੇ ਹੋ ਗਏ। ਅੱਜ ਇੱਕ ਅੱਜ ਇੱਕ ਮੁੱਠ ਹੋ ਕੇ ਪੂਰੀ ਪੂਰਾ ਜਿਹੜਾ ਵਾ ਭਾਰਤ ਦੇ ਨਾਲ ਨਾਲ ਵਿਦੇਸ਼ਾਂ ਤਾਈਂ ਅੱਜ ਮੋਦੀ ਸਰਕਾਰ ਦੇ ਖਿਲਾਫ ਡਟ ਕੇ ਖੜਾ, ਇਸ ਬਿੱਲਾਂ ਦੇ ਖਿਲਾਫ ਡਟ ਕੇ ਖੜਾ, ਕਿਉਂਕਿ ਲੋਕਾਂ ਨੂੰ ਸਮਝ ਆ ਗਈ ਆ, ਲੋਕੀ ਸਮਝ ਚੁੱਕੇ ਆ ਵੀ ਇਹ ਜਿਹੜੇ ਬਿੱਲ ਆ ਇਹ ਸਾਡੇ ਵਾਸਤੇ ਮਾਰੂ ਆ। ਇਸ ਕਰਕੇ ਇਹ ਜਿਹੜਾ ਅੰਦੋਲਨ ਆ ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਨਹੀਂ ਰਿਹਾ, ਇਹ ਜਨ ਅੰਦੋਲਨ ਬਣ ਗਿਆ, ਇਹ ਆਮ ਲੋਕਾਂ ਦਾ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਬੱਚੇ ਵੀ, ਜਿਹੜੇ ਨੌਜਵਾਨ ਨੇ, ਬੱਚੇ ਨੇ ਜਿਹੜੇ ਅਜੇ ਦਸਵੀਂ ਗਿਆਰਵੀਂ ਦੇ ਵਿਦਿਆਰਥੀ ਨੇ, ਉਹ ਇਸ ਅੰਦੋਲਨ ਦੇ ਵਿੱਚ ਸਹਿਯੋਗ ਕਰ ਰਹੇ ਨੇ, ਇਹ ਇੱਕ ਵੱਡੀ ਜਿਹੜੀ ਪ੍ਰਾਪਤੀ ਹੈ ਅੰਦੋਲਨ ਦੀ।
ਵੇਖੋ, ਬਿਲਕੁਲ ਜੀ ਬਿਲਕੁਲ, ਜਦੋਂ ਜਿਸ ਅੰਦੋਲਨ ਦੇ ਵਿੱਚ ਬੱਚੇ ਔਰ ਸਾਡੀਆਂ ਭੈਣਾਂ ਆ ਗਈਆਂ, ਉਹ ਅੰਦੋਲਨ ਕਦੀ ਫੇਲ ਨਹੀਂ ਹੋਏ। ਇਸ ਕਰਕੇ ਸਾਨੂੰ ਇਹ ਜਿੱਤ ਦਾ ਜਿਹੜਾ ਸੰਕੇਤ ਆ, ਕਿਉਂਕਿ ਜਦੋਂ ਬੱਚੇ ਮੈਦਾਨ 'ਚ ਆ ਗਿਆ, ਭੈਣਾਂ ਮੈਦਾਨ 'ਚ ਆ ਗਈਆਂ, ਤੇ ਸਾਡੀ ਜਿੱਤ ਹੋਈ ਪਈ ਆ। ਸਾਰਾ ਪੰਜਾਬ ਸਾਡੇ ਨਾਲ ਆ, ਕੋਈ ਵਰਗ ਜਿਹੜਾ ਐਸਾ ਨਹੀਂ ਆ ਜਿਹ 'ਚ ਹਿੰਦੂ ਜਾਂ ਮੁਸਲਮਾਨ ਜਾਂ ਬੋਧੀ ਜਾਂ ਕੋਈ ਵੀ ਧਰਮ ਦੇ ਜਿਹੜੇ ਆ ਉਹ ਬਿਲਕੁਲ ਸਾਨੂੰ ਸਾਥ ਦੇ ਰਹੇ ਆ, ਬਹੁਤ ਉਹਨਾਂ ਦਾ ਸਹਿਯੋਗ ਆ। ਇੱਥੇ ਬੱਚੇ ਔਰ ਜਦੋਂ ਜਨਾਨੀਆਂ ਸਹਿਯੋਗ ਆ, ਇਹਦਾ ਮਤਲਬ ਅਸੀਂ ਸੰਘਰਸ਼ ਜਿੱਤੇ ਪਏ ਆ।
ਅੱਜ ਦੀ ਮੀਟਿੰਗ ਬਾਰੇ ਕੀ ਜਥੇਬੰਦੀਆਂ ਨਾਲ ਤੁਹਾਡਾ ਤਾਲਮੇਲ ਲਗਾਤਾਰ ਬਣਿਆ ਆ, ਕੀ ਸੰਭਾਵਨਾ ਲੱਗਦੀ ਹੈ ਜੀ ਮੀਟਿੰਗ ਦੇ ਵਿੱਚ ਕਿ ਸਰਕਾਰ ਕੋਈ ਫੈਸਲਾ ਲੈ ਸਕਦੀ ਹੈ?
ਵੇਖੋ ਜੀ, ਸਰਕਾਰ ਵਿਸ਼ਵਾਸ ਗਵਾ ਚੁੱਕੀ ਆ, ਕਿਉਂਕਿ ਵਿਸ਼ਵਾਸ ਨਹੀਂ ਸਾਨੂੰ ਰਿਹਾ, ਕਿਉਂਕਿ ਪਿਛਲੀਆਂ ਮੀਟਿੰਗਾਂ ਦੇ ਵਿੱਚ ਫੈਸਲਾ ਨਾ ਲੈਣ ਦੇ ਕਾਰਨ ਸਾਡਾ ਅੱਜ ਵੀ ਵਿਸ਼ਵਾਸ ਗਵਾਚਿਆ। ਜੇ ਕਿਤੇ ਸਰਕਾਰ, ਧੰਨਵਾਦ ਹੈ ਜੀ, ਜੇ ਸਰਕਾਰ ਉਹ ਫੈਸਲਾ ਕਰ ਦਿੰਦੀ ਆ, ਕਿਸਾਨਾਂ ਨੂੰ ਆਪਣੇ ਵਿਸ਼ਵਾਸ 'ਚ ਲੈ ਕੇ ਇਹਨਾਂ ਕਾਨੂੰਨਾਂ ਦੇ ਖਿਲਾਫ ਕਾਨੂੰਨ ਰੱਦ ਕਰ ਦਿੰਦੀ ਆ, ਤੇ ਧੰਨਵਾਦੀ ਹੋਵਾਂਗੇ ਜੀ। ਮੋਦੀ ਸਾਹਿਬ ਦਾ ਕੱਦ ਉੱਚਾ ਹੋਊਗਾ ਜੀ, ਬੀਜੇਪੀ ਦਾ ਕੱਦ ਉੱਚਾ ਹੋਊਗਾ ਜੇ ਕਿਤੇ ਇਹ ਕਾਨੂੰਨ ਰੱਦ ਕਰਦੇ। ਇਹਨਾਂ ਦੇ ਵਿੱਚ ਗਲਤਫਹਿਮੀ ਆ ਵੀ ਸਾਡੀ ਪਤਾ ਨਹੀਂ ਬੇਇੱਜ਼ਤੀ ਨਹੀਂ, ਬਿਲਕੁਲ ਨਹੀਂ ਹੋਣੀ। ਇਹ ਚੰਗੀ ਫੈਸਲਾ ਲੈ ਜਾਣ, ਇਹਨਾਂ ਦੀ ਵਾਹ ਵਾਹ ਹੋਊਗੀ ਜੀ।
ਕੱਲ ਇਕੱਤੀ ਤਰੀਕ ਹੈ, ਸਾਲ ਦਾ ਆਖਰੀ ਦਿਨ ਹੈ। ਨਵੇਂ ਸਾਲ ਦੇ ਉੱਤੇ ਕੁਝ ਜਥੇਬੰਦੀਆਂ ਨੇ ਜਿਵੇਂ ਭਾਜਪਾ ਆਗੂਆਂ ਦੇ, ਵਪਾਰਕ ਅਦਾਰਿਆਂ ਦਾ ਘਿਰਾਓ ਦਾ ਐਲਾਨ ਕੀਤਾ, ਤੁਹਾਡੀ ਜਥੇਬੰਦੀ ਵੱਲੋਂ ਕੀ ਰਹੇਗਾ ਪ੍ਰੋਗਰਾਮ?
ਸਾਡੀ ਜੀ ਸਾਂਝਾ ਜਿਹੜਾ ਵਾ, ਸਾਂਝਾ Amritsar ਦਾ ਜਿਹੜਾ ਸਾਂਝਾ ਪ੍ਰੋਗਰਾਮ ਆ, ਉਹ ਅਸੀਂ ਉੱਚੇ ਪੁਲ ਤੇ ਪਹਿਲੀ ਤਰੀਕ ਨੂੰ ਉਹ ਜੋ ਵੀ ਪ੍ਰੋਗਰਾਮ ਉੱਥੇ ਇਕੱਠੇ ਹੋ ਕੇ ਜੋ ਅਗਲਾ ਮਾਰਚ ਦੀ ਫੈਸਲਾ ਬਣੇ ਜਾਂ ਉੱਥੇ ਕੋਈ ਪ੍ਰੋਟੈਸਟ ਕਰਨਾ, ਉਹ ਫੈਸਲਾ ਜਿਹੜਾ ਪਹਿਲੀ ਤਰੀਕ ਨੂੰ ਅਸੀਂ ਉੱਚੇ ਪੁਲ ਤੇ ਪ੍ਰੋਟੈਸਟ ਕਰਾਂਗੇ ਜੀ। ਇਹਦੇ ਇਹਦੇ ਤੇ
ਇਥੋਂ ਜਿਹੜੇ ਟੋਲ ਟੈਕਸ ਤੋਂ ਫਿਰ ਜਥਾ ਇੱਥੋਂ ਲੈ ਕੇ ਜਾਓਗੇ ਉੱਥੇ ਸਾਂਝਾ ਫਾਰਮ ਹੋਏਗਾ?
ਜਥਾ ਇੱਥੋਂ ਲੈ ਕੇ ਜਾ ਸਾਂਝੇ ਫਾਰਮ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਜੀ। ਇੱਥੋਂ ਵੱਧ ਤੋਂ ਵੱਧ ਗਿਣਤੀ ਲੈ ਕੇ ਅਸੀਂ ਉੱਚੇ ਪੁਲ ਤੇ ਪਹੁੰਚਾਂਗੇ। ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉੱਥੇ ਤੈਅ ਕੀਤਾ ਜਾਊ, ਅਗਲਾ ਰੂਟ ਉੱਥੇ ਮੌਕੇ ਤੇ ਤੈਅ ਕੀਤਾ ਜਾਊਗਾ ਜੀ।
ਇਹ ਬੱਚਿਆਂ ਦੀ ਭੁੱਖ ਹੜਤਾਲ ਕਦੋਂ ਤੱਕ ਖਤਮ ਕਰਵਾਓਗੇ ਤੁਸੀਂ, ਕਿੰਨੇ ਚਿਰ ਦੀ ਆ?
ਇਹ ਵੇਖੋ ਜੀ, ਸਵੇਰੇ ਅੱਠ ਵਜੇ ਦੇ ਕਰੀਬ ਬੱਚੇ ਆ ਬੈਠੇ ਆ ਜੀ, ਪੰਜ ਵਜੇ ਦੇ ਨਾਲ ਤਕਰੀਬਨ ਇਹਨਾਂ ਦੀ ਅਸੀਂ ਵੱਜਣ ਵਾਲੇ ਆ। ਪੰਜ ਵਜੇ ਇਹਨਾਂ ਦੀ ਭੁੱਖ ਹੜਤਾਲ ਅਸੀਂ ਜੂਸ ਪਿਆ ਕੇ ਇਹਨਾਂ ਦੀ ਸਮਾਪਤ ਕਰਾਂਗੇ। ਕੱਲ ਨੂੰ ਸਾਡੀਆਂ ਭੈਣਾਂ ਬਹਿਣਗੀਆਂ ਜੀ।
ਇਹ ਵੀ ਇੱਕ ਬੜਾ ਵੱਡਾ ਯੋਗਦਾਨ ਹੈ। ਤਾਂ ਸਵੇਰ ਦੇ ਹੀ ਬੱਚੇ ਇੱਥੇ ਬੈਠੇ ਨੇ, ਅੰਗਰੇਜ਼ ਸਿੰਘ ਚਾਟੀਵਿੰਡ ਨੇ ਪ੍ਰਧਾਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਥੇਬੰਦੀ ਨੇ ਸਾਫ਼ ਕੀਤਾ ਹੈ ਕਿ ਨਵਾਂ ਸਾਲ ਜਿਹੜਾ ਹੈ, ਉਹ ਜਿਹੜਾ ਨਵਾਂ ਸਾਲ ਹੈ ਉਸ ਦੇ ਪਹਿਲੇ ਦਿਨ ਜਿਹੜਾ ਕਿਸਾਨਾਂ ਦਾ ਅੰਦੋਲਨ ਜਾਰੀ ਹੈ, ਤਾਂ ਇੱਥੋਂ ਸਾਂਝੇ ਤੌਰ ਦੇ ਉੱਤੇ ਇੱਕ ਫੈਸਲਾ ਹੋ ਸਕਦਾ ਹੈ ਕਿਸਾਨਾਂ ਦਾ, ਜਿੱਥੇ ਪ੍ਰੋਟੈਸਟ ਹੋਵੇਗਾ। ਤਾਂ ਕਿਸਾਨ ਆਗੂਆਂ ਦੇ ਨਾਲ ਜਿਹੜੀ ਅਸੀਂ ਇੱਥੇ ਗੱਲਬਾਤ ਕਰਾਂਗੇ ਕਿ ਜਾਣਕਾਰੀ ਜਿਹੜੀ ਹੈ ਉਹਨਾਂ ਦੇ ਕੋਲੋਂ। ਅੰਗਰੇਜ਼ੀ, ਅੱਜ ਦੀ ਜਿਹੜੀ ਭੁੱਖ ਹੜਤਾਲ, ਪਹਿਲੇ ਦਿਨ ਤੁਸੀਂ ਬੈਠੇ ਸੀਗੇ, ਅੱਜ ਤੀਸਰਾ ਦਿਨ ਹੋ ਗਿਆ ਬੱਚੇ ਬੈਠੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਜੀ, ਬੱਚਿਆਂ ਨੇ ਸਾਨੂੰ ਅਹਿਸਾਸ ਕਰਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ ਬਾਪੂ, ਜੇ ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਜੇ ਤੇ ਬਿਲਕੁਲ ਅਸੀਂ ਮਗਰੋਂ ਕਮਾਨ ਸੰਭਾਲਾਂਗੇ। ਔਰ ਸਾਥੇ ਸਾਥੀ ਸਾਡੇ ਜਿਹੜੇ ਸਾਥ ਵਜੋਂ ਸਾਥ ਦੇ ਰਹੇ ਆ ਬੱਚੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਇਹਨਾਂ ਸਾਡਾ ਹੋਰ ਵਿਸ਼ਵਾਸ ਪੱਕਾ ਹੋ ਗਿਆ, ਸਾਡੇ 'ਚ ਦਲੇਰਤਾ ਆਈ ਆ, ਦ੍ਰਿੜਤਾ ਆਈ ਆ, ਵਿਸ਼ਵਾਸ ਆਇਆ ਤੇ ਅਸੀਂ ਪੂਰੇ ਵਿਸ਼ਵਾਸ ਦੇ ਨਾਲ ਲੜਾਈ ਲੜ ਰਹੇ ਆ ਜੀ।
ਤੁਹਾਡੇ ਵਿੱਚ ਦ੍ਰਿੜਤਾ ਆਈ, ਵਿਸ਼ਵਾਸ ਹੈ ਇਹ ਦੇਖਦੀ, ਬਟ ਇਹ ਕੇਂਦਰ ਸਰਕਾਰ ਨੂੰ ਇਹ ਗੱਲਾਂ ਕਿਉਂ ਨਹੀਂ ਦੇਖ ਰਹੀਆਂ? ਕਿਉਂ ਇੰਨੀ ਨਿਰਦਈ ਬਣ ਗਈ ਸਰਕਾਰ ਕਿ ਸਾਡੇ ਬੱਚੇ ਜਿਹੜੇ ਇਸ ਤਰ੍ਹਾਂ ਭੁੱਖ ਹੜਤਾਲ ਤੇ, ਤੁਸੀਂ ਆਪ ਦੱਸੋ, ਵੇਖੇ ਜਾਂਦੇ ਇਸ ਤਰ੍ਹਾਂ?
ਵੇਖੋ ਜੀ, ਕੇਂਦਰ ਸਰਕਾਰ ਬੇਸ਼ਰਮ ਸਰਕਾਰ ਹੈ ਜੀ ਕਿ ਲੋਕਾਂ ਦੀਆਂ ਵੋਟਾਂ ਦੇ ਨਾਲ ਬਣੀ ਆ ਤੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤੀ ਹੈ ਕਿ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਚੜ੍ਹ ਕੇ ਇੰਨੀ ਜਨਤਾ ਦੇ ਨਾਲ ਸਾਰਿਆਂ ਦਾ ਹਰ ਵਰਗ ਦਾ ਜਿਹੜਾ ਇਹਨਾਂ ਨੇ ਭਵਿੱਖ ਆ ਜਿਹੜਾ ਇਹ ਖੋਹ ਲਿਆ, ਦਾਅ ਤੇ ਲਾ ਦਿੱਤਾ। ਪਰ ਅਸੀਂ ਉਸ ਭਵਿੱਖ ਨੂੰ ਬਚਾਉਣ ਵਾਸਤੇ ਅਸੀਂ ਵੀ ਆਪਣੀਆਂ ਜ਼ਿੰਦਗੀਆਂ ਜਾਨਾਂ ਪੋਹ ਮਾਘ ਦੇ ਦਿਨਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਸਾਡੇ ਬਜ਼ੁਰਗ, ਬੱਚੇ ਔਰ ਔਰਤਾਂ, ਭੈਣਾਂ ਸਾਡੀਆਂ ਜਿਹੜੀਆਂ ਉਹ ਦਿੱਲੀ ਦੇ ਵਿੱਚ ਬੈਠੀਆਂ ਸਰਕਾਰ ਦਾ ਵਿਰੋਧ ਕਰ ਰਹੀਆਂ। ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਪੋਹ ਦੇ ਮਹੀਨੇ ਦੇ ਵਿੱਚ ਪਰਿਵਾਰ ਸਮੇਤ ਆਪਣਾ ਘਰ ਘਾਟ ਛੱਡ ਕੇ ਤੇ ਪੂਰੀਆਂ ਮੁਸੀਬਤਾਂ ਸਹੇੜ ਕੇ ਇਹ ਪੰਥ ਆ ਜਿਹੜਾ ਇਹ ਬਹਾਲ ਕੀਤਾ, ਇਹਦੇ ਉੱਤੋਂ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਅਸੀਂ ਉਸ ਕੜੀ ਨੂੰ ਅੱਗੇ ਤੋਰ, ਅੱਜ ਫਿਰ ਮੌਕਾ ਆਇਆ ਜਿਹੜੇ ਸਿੱਖ ਤੇ ਹਿੰਦੂਆਂ ਦੇ ਵਿੱਚ ਸਰਕਾਰਾਂ ਨੇ ਪਾੜਾ ਪਾਇਆ ਸੀ, ਸਾਨੂੰ ਉਦੋਂ ਬੜਾ ਸਕੂਨ ਮਿਲਦਾ ਜਦੋਂ ਹਿੰਦੂ ਪਰਿਵਾਰ ਹਿੰਦੂ ਪਰਿਵਾਰ ਹਿੰਦੂ ਪਰਿਵਾਰ ਆਪਣੀਆਂ ਔਰਤਾਂ ਸਮੇਤ ਸਾਡੇ ਕੋਲ ਧਰਨੇ ਜਾਣ ਕੇ ਸ਼ਾਮਲ ਹੁੰਦੇ ਆ ਔਰ ਲੰਗਰ ਲੈ ਕੇ ਆਉਂਦੇ ਆ, ਵਿਸ਼ਵਾਸ ਦਿਵਾਉਂਦੇ ਆ। ਸਾਡੀਆਂ ਭੈਣਾਂ ਨਾਲ ਹੁੰਦੀਆਂ ਵਾ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਪਰ ਅਸੀਂ ਤੁਹਾਡੇ ਨਾਲ ਆ। ਹਿੰਦੂ ਅੱਜ ਇੱਕ ਹੋਰ ਮੀਰ ਜ਼ਿਆਦਾ, ਉਹਨਾਂ ਮੀਰ ਜ਼ਿਆਦਾ ਨਹੀਂ ਆਖਿਆ ਸੀ, ਉਹਨਾਂ ਸਿੱਧਾ ਮਰਾਸੀ ਆਖਿਆ ਸੀ, ਮਰਾਸੀ ਆ ਤੁਸੀਂ, ਜੱਟ ਜੇ, ਤੁਹਾਡੇ ਘਰਾਂ ਤੋਂ ਅਸੀਂ ਖਾਣਾ ਖਾਣਾ ਤੇ ਹਰ ਇੱਕ ਨੇ ਅਕਾਲ ਪੁਰਖ ਦਾ ਦਿੱਤਾ ਹੀ ਆ। ਪਰ ਉਹਨਾਂ ਨੇ ਇਹ ਗੱਲ ਕਹੀ, ਅਸੀਂ ਤੁਹਾਡੇ ਨਾਲ ਆ, ਅਸੀਂ ਪਿਓਰ
ਇੱਕ ਮਿੰਟ, ਇੱਕ ਮਿੰਟ, ਸਿਕੰਦਰ ਨੂੰ ਕਰੋ। ਅੱਛਾ, ਕੀ
ਉਹ ਮਰਾਸੀ ਪਰਿਵਾਰ ਸੀ, ਉਹਨੂੰ ਵਿਸ਼ਵਾਸ ਦਵਾ ਕੇ ਅਸੀਂ ਵੀ ਤੁਹਾਡੇ ਨਾਲ ਆ, ਤੁਸੀਂ ਸਾਡੇ ਜਜਮਾਨ ਜੇ, ਪਰ ਮੈਂ ਅਸੀਂ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਭਰਾ ਆ, ਆਪਾਂ ਭਰਾ। ਪਰ ਸਰਕਾਰ ਨੇ ਵੰਡੀਆਂ ਪਾਈਆਂ, ਜਾਤ ਪਾਤ ਦਾ ਕੋਈ ਵਿਤਕਰਾ ਨਹੀਂਗਾ। ਵੱਡੀ ਗਿਣੇ ਔਰ ਪੂਰੇ ਹਿੰਦੁਸਤਾਨ ਨੇ ਪੰਜਾਬੀਆਂ ਨੂੰ ਪਹਿਲ ਦਿੱਤੀ ਆ ਕਿ ਜੋ ਤੁਸੀਂ ਫੈਸਲਾ ਕਰੋਗੇ ਉਹ ਸਾਨੂੰ ਮਨਜ਼ੂਰ ਆ, ਔਰ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਇਸ ਗੱਲ ਤੇ।
ਆ ਕੱਲ ਆਖਰੀ ਸਾਲ ਆ, ਨਵੇਂ ਸਾਲ ਦੇ ਵਿੱਚ ਕੋਈ ਉਮੀਦ ਹੈ ਸਰਕਾਰ ਦੇ ਉੱਤੋਂ, ਜਾਂ ਜੇ ਨਹੀਂ ਉਮੀਦ ਹੈਗੀ ਤੇ ਤੁਹਾਡਾ ਅੰਦੋਲਨ ਕਿਵੇਂ ਰਹੇਗਾ ਪਹਿਲੇ ਦਿਨ ਸਾਲ ਦੇ?
ਨਹੀਂ ਜੀ, ਸਾਨੂੰ ਸਰਕਾਰ ਤੇ ਕੋਈ ਵਿਸ਼ਵਾਸ ਨਹੀਂਗਾ, ਨਾ ਸਰਕਾਰ ਨੇ ਕੋਈ ਹੱਲ ਕੱਢਣਾ ਵਾ। ਪਰ ਅਸੀਂ ਜਿੰਨਾ ਚਿਰ ਸਰਕਾਰ ਨੇ ਕਾਨੂੰਨ ਵਾਪਸ ਨਾ ਲਏ, ਅਸੀਂ ਵੀ ਵਾਪਸ ਨਹੀਂ ਆਉਣਾ ਦਿੱਲੀ ਤੋਂ। ਅਸੀਂ ਰੋਜ਼ ਰੋਜ਼ ਵੱਡੀ ਗਿਣਤੀ ਦੇ ਸੰਗਤਾਂ ਜਾ ਰਹੀਆਂ ਦਿੱਲੀ ਨੂੰ ਔਰ ਹੋਰ ਦਿੱਲੀ ਦਾ ਜਿਹੜਾ ਘੇਰਾ ਵਾ ਉਹ ਟਾਈਟ ਕਰ ਦਿਆਂਗੇ ਜੀ।
ਤਾਂ ਇਹ ਕਿਸਾਨ ਆਗੂ ਜਿਹੜੇ ਨੇ, ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਦਿੱਲੀ ਦਾ ਘੇਰਾ ਜਿਹੜਾ ਟਾਈਟ ਕਰ ਦਿਆਂਗੇ ਜੇ ਅਗਰ ਸਾਡੀਆਂ ਗੱਲਾਂ ਨਾ ਸੁਣੀਆਂ ਗਈਆਂ। ਤਾਂ ਉਹ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਬੱਚੇ, ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਬੇਟਾ ਤੁਹਾਡਾ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ?
ਛੋਟਾ ਇਬਨ ਖੁਰਦ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਟੈਂਥ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਭੁੱਖ ਹੜਤਾਲ ਤੇ ਬੈਠੇ ਹੋ?
ਨਹੀਂ, ਅੱਜ ਭੁੱਖ ਹੜਤਾਲ 'ਤੇ ਆਪਣੇ ਬਜ਼ੁਰਗਾਂ ਦਾ ਸਾਥ ਦੇਣ ਲਈ ਬੈਠੇ ਹਾਂ। ਜੇ ਮੋਦੀ ਸਰਕਾਰ ਆਪਣੇ ਖੇ ਖੇਤੀ ਕਾਨੂੰਨ ਨਹੀਂ ਵਾਪਸ ਲੈਂਦੀ ਤਾਂ ਅਸੀਂ ਇਹ ਭੁੱਖ ਹੜਤਾਲ ਜਾਰੀ ਰੱਖਾਂਗੇ। ਅਸੀਂ ਆਪਣੇ ਪਰਿਵਾਰ ਸਮੇਤ ਬੈਠਾਂਗੇ ਇੱਥੇ ਹੜਤਾਲ 'ਤੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਮਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ ਕਿ ਜਿਹੜੇ ਅ, ਮੋਦੀ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ, ਉਹ ਰੱਦ ਕਰਾਵਾਂਗੇ, ਤੇ ਜੇ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਾਂਦੀ ਤੇ ਫਿਰ ਇਹ ਸੰਘਰਸ਼ ਹੋਰ ਲੰਬਾ ਚੱਲੇਗਾ ਤੇ ਅ, ਗਾਂਹ ਵੱਧ ਤੋਂ ਵੱਧ ਹੋਰ ਅਸੀਂ ਸਾਥ ਦਿਆਂਗੇ। ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਆਏ ਹਾਂ, ਤੇ ਜੇ ਮੋਦੀ ਸਰਕਾਰ ਨਹੀਂ ਅ, ਦ- ਅ, ਕੋਈ ਫੈਸਲਾ ਦਿੰਦੀ ਤੇ ਫਿਰ ਆਪਾਂ ਅਗਾੜੀ ਫੇਰ ਅ, ਭੁੱਖ ਹੜਤਾਲ ਜਾਰੀ ਰੱਖਾਂਗੇ।
ਤਾਂ ਇਹ ਸਾਫ਼ ਹੈ ਬਿਲਕੁਲ ਕਿ ਜਿਵੇਂ ਭੁੱਖ ਹੜਤਾਲ ਲੜੀਵਾਰ ਚੱਲੀ ਸੀ, ਤੀਸਰਾ ਦਿਨ ਹੈ, ਕੱਲ ਜਿਹੜੀਆਂ ਨੇ ਭੈਣਾਂ ਜਿਹੜੀਆਂ ਇੱਥੇ ਭੁੱਖ ਹੜਤਾਲ ਤੇ ਬਹਿਣਗੀਆਂ। ਤਾਂ ਸਾਰੇ ਕਿਸਾਨ ਆਗੂਆਂ ਨੇ ਸਾਫ਼ ਕੀਤਾ ਹੈ ਕਿ ਅੰਦੋਲਨ ਜਿਹੜਾ ਹੈ ਉਹ ਰਹੇਗਾ ਇਸੇ ਤਰ੍ਹਾਂ ਹੀ ਜਾਰੀ। ਤਾਂ ਸਭ ਤੋਂ ਛੋਟਾ ਜਿਹੜਾ ਬੱਚਾ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੈ, ਉਹਨਾਂ ਦਾ ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਏਕਮਜੀਤ ਸਿੰਘ ਹੈ।
ਇੱਕ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿੰਨੀ ਏਜ ਹੈ ਤੁਹਾਡੀ?
ਮੈਂ ਫੋਰਥ ਕਲਾਸ 'ਚ ਪੜ੍ਹਦਾ, ਮੇਰੀ ਉਮਰ ਦਸ ਸਾਲ ਹੈ।
ਦਸ ਸਾਲ। ਕੀ ਕਹਿਣਾ ਚਾਹੁੰਦੇ ਤੁਸੀਂ ਵੀ ਆਪਣੇ ਵੀਰਾਂ ਨਾਲ ਭੁੱਖ ਹੜਤਾਲ ਤੇ ਬੈਠੇ ਹੋ?
ਇਹ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਹੈ, ਇਹ ਜਿੰਨਾ ਚਿਰ ਤੱਕ ਰੱਦ ਨਹੀਂ ਕਰਦੀ, ਓਨਾ ਚਿਰ ਤੱਕ ਅਸੀਂ ਆਪਣੀ ਭੁੱਖ ਹੜਤਾਲ ਜਾਰੀ ਰੱਖਾਂਗੇ। ਜੇ ਤਾਂ ਵੀ ਨਹੀਂ ਮੰਨਦੀ ਤਾਂ ਅਸੀਂ ਆਪਣੇ ਪਰ- ਪਰਿਵਾਰ ਸਮੇਤ ਇੱਥੇ ਭੁੱਖ ਹੜਤਾਲ ਕਰਾਂਗੇ।
ਆਪਣੇ ਪਾਪਾ ਨਾਲ ਆਏ ਹੋ, ਦਾਦਾ ਜੀ ਨਾਲ ਆਏ ਹੋ?
ਪਾਪਾ ਨਾਲ ਆਏ।
ਧੰਨਵਾਦ ਜੀ। ਤਾਂ ਇਹ ਬੱਚੇ ਛੋਟੇ ਨੌ ਦਸ ਸਾਲ ਦਾ ਬੱਚਾ ਭੁੱਖ ਹੜਤਾਲ ਤੇ ਬੈਠਾ ਹੈ, ਤਾਂ ਆਸ ਇਹੋ ਹੀ ਹੈ ਕਿ ਇਹਨਾਂ ਨੂੰ ਕਿ ਜਿੰਨਾ ਚਿਰ ਤੱਕ ਇੱਕ ਕੇਂਦਰ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰ ਦਿੰਦੀ, ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਸਹਿਯੋਗ ਮਿਲ ਰਿਹਾ ਹੈ, ਕਿਸਾਨ ਆਗੂਆਂ ਦੇ ਵੀ ਜਿਹੜੇ ਹੌਸਲੇ ਨੇ ਉਹ ਬੁਲੰਦ ਨੇ, ਲਗਾਤਾਰ ਜੋ ਸੰਘਰਸ਼ ਹੈ ਉਸ ਨੂੰ ਉਹ ਅੱਗੇ ਵਧਾ ਰਹੇ ਨੇ। ਤੇ ਨਵੇਂ ਸਾਲ ਦੇ ਉੱਤੇ ਜੋ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਪਹਿਲੇ ਸਾਲ ਦੇ ਪਹਿਲੇ ਦਿਨ ਜਿਹੜਾ ਅੰਦੋਲਨ ਹੈ ਉਸ ਨੂੰ Amritsar ਜਿਹੜਾ ਭੰਡਾਰੀਪੁਰ ਦੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਰੋਸ ਮਾਰਚ ਕੀਤਾ ਜਾਏਗਾ।
ਮੇਰਾ ਨਾਮ ਜੀ ਮੰਗਲ ਸਿੰਘ ਰਾਮਪੁਰਾ।
ਰਾਮਪੁਰਾ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ? ਅੱਜ ਬੱਚੇ ਭੁੱਖ ਹੜਤਾਲ ਤੇ ਬੈਠੇ ਨੇ, ਤੁਸੀਂ ਵੀ ਬੈਠੇ ਸੀਗੇ ਪਹਿਲਾਂ।
ਮੈਂ ਮੋਦੀ ਸਰਕਾਰ ਨੂੰ ਇਹ ਚਾਹੁੰ- ਕਹਿਣਾ ਚਾਹੁੰਦਾ ਵੀ ਕਿ ਵੇਖੋ ਸਾਡੇ ਬੱਚਿਆਂ ਦੇ ਮਾਸੂਮ ਚਿਹਰੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਮੋਦੀ ਸਰਕਾਰ ਨੂੰ ਆਵਾਜ਼ ਸੁਣਨੀ ਚਾਹੀਦੀ ਆ ਹੁਣ, ਕਿਉਂਕਿ ਜਨਤਾ ਨੇ ਉਹਨੂੰ ਵੋਟਾਂ ਪਾ ਕੇ ਬਣਵਾਇਆ ਵਾ ਤੇ ਜਨਤਾ ਦੀ ਆਵਾਜ਼ ਨੇਤਾ ਨੂੰ ਜ਼ਰੂਰ ਸੁਣਨੀ ਚਾਹੀਦੀ ਆ। ਤੇ ਇਸੇ ਮਹੀਨੇ ਦੇ ਵਿੱਚ ਸੱਤ ਸਾਲ ਦੇ, ਨੌਂ ਸਾਲ ਦੇ ਬੱਚੇ ਜਿੰਦਾ ਨੀਹਾਂ ਦੇ ਵਿੱਚ ਚਿਣੇ ਗਏ ਸੀ ਤੇ ਵੇਖੋ ਬੱਚਿਆਂ ਨੇ ਉਹ ਸਾਨੂੰ ਅੱਜ ਯਾਦ ਜਿਹੜੀ ਆ ਤਾਜ਼ਾ ਕਰਤੀ ਆ। ਉਸੇ ਆਪਣੇ ਸੀਨ ਦੀ ਜਿਹੜੀ ਯਾਦ ਆ ਉਹ ਤਾਜ਼ਾ ਹੋ ਰਹੀ ਆ। ਵੇਖੋ ਬੱਚਿਆਂ ਦੇ ਚਿਹਰੇ ਕਿਦਾਂ ਮੁਰਝਾਏ ਪਏ ਆ, ਸਵੇਰ ਦੇ ਬੈਠੇ ਆ।
ਸਰਕਾਰ ਨੂੰ ਇਹ ਦੇਖਦੇ ਨਹੀਂ ਆ,
ਤੇ ਸਰਕਾਰ ਨੂੰ ਇਹ ਦੇਖਦੇ ਨਹੀਂਗੇ। ਸਰਕਾਰ ਨੂੰ ਜ਼ਰੂਰ ਵੇਖਣਾ ਚਾਹੀਦਾ ਤੇ ਬੱਚਿਆਂ ਦੀ ਆਵਾਜ਼ ਸੁਣਨੀ ਚਾਹੀਦੀ ਆ।
ਜੋਸ਼ ਕੋਈ
ਬੱਚੇ ਮੰਨ ਕੇ ਸੱਚੇ, ਇਹ ਰੱਬ ਦਾ ਰੂਪ ਆ। ਅਸੀਂ ਤੇ ਇਹੋ ਕਹਿੰਦੇ ਆ ਵੀ ਮੋਦੀ ਨੂੰ ਇਹਨਾਂ ਦੀ ਆਵਾਜ਼ ਜ਼ਰੂਰ ਸੁਣਨੀ ਚਾਹੀਦੀ।
ਸਿੰਘ ਜੀ, ਅੱਜ ਤੀਸਰਾ ਦਿਨ ਹੈ, ਭੁੱਖ ਹੜਤਾਲ ਦੇ ਵਿੱਚ ਬੱਚੇ ਬੈਠੇ ਨੇ, ਕੀ ਕਹਿਣਾ ਚਾਹੁੰਦੇ?
ਅੱਜ ਵੇਖੋ ਜੀ, ਤੀਸਰਾ ਦਿਨ ਹੈ ਇੱਥੇ ਨਿੱਜਰਪੁਰਾ ਟੋਲ ਪਲਾਜ਼ੇ ਤੇ ਭੁੱਖ ਹੜਤਾਲ ਦੇ ਵਿੱਚ। ਇਹ ਬੱਚੇ ਵੇਖੋ, ਮਾਸੂਮ ਬੱਚੇ ਬੈਠੇ ਆ। ਜੇ ਸਰਕਾਰਾਂ ਨੂੰ ਹੁਣ ਵੀ ਸ਼ਰਮ ਨਹੀਂ ਆਉਂਦੀ ਵੀ ਇਹਨਾਂ ਬੱਚੇ ਮਾਸੂਮਾਂ ਦੇ ਅਤਿਆਚਾਰ ਹੋਣ ਡਿਆ ਵਾ ਇੱਥੇ ਵੀ। ਵੇਖੋ, ਸਵੇਰ ਦੇ ਠੰਡ ਦੇ ਵਿੱਚ ਬੈਠੇ ਆ, ਜਦੋਂ ਇਹ ਸਵੇਰੇ ਘਰੋਂ ਤੁਰੇ ਸੀ ਪੂਰੇ ਧੁੰਦ ਦੇ ਵਿੱਚ ਆਏ, ਤੇ ਇਹਨਾਂ ਇਹ ਵੀ ਗੱਲ ਆਖੀ ਹੈ ਤੁਰਨ ਲੱਗਿਆ ਵੀ ਦੂਜਾ ਜੇ ਅਸੀਂ ਘਰਾਂ ਦੇ ਵਿੱਚ ਬਹਿ ਕੇ ਨਿੱਘ ਨਹੀਂ ਮੰਨਣਾ, ਕਿਉਂਕਿ ਜਿਹੜੀਆਂ ਸਾਡੀਆਂ ਤੇ ਜ਼ਮੀਨਾਂ ਨਾ ਰਹੀਆਂ ਤੇ ਅਸੀਂ ਵਾਰਸ ਕੱਲ ਨੂੰ ਕਿਹੜੀਆਂ ਚੀਜ਼ਾਂ ਤੇ ਬਣਨਾ ਵਾ। ਸੋ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਆਣ ਕੇ ਇਸ ਪ੍ਰੋਡਕਟ ਦੇ ਵਿੱਚ ਆਪਣਾ ਆਪਣਾ ਹਿੱਸਾ ਪਾਇਆ।
A B P Sanjha, Josh, Jazba, Junoon.